ਮੰਤਰ ਨੰਬਰ ਹੈਗਾ ਜੀ ਅਠੱਤਰ, ਸ਼ਿਵ ਜੀ ਦਾ ਮੰਤਰ ਆ। ਮੰਤਰ ਦੇਣ ਤੋਂ ਪਹਿਲਾਂ ਮੇਰੇ ਸਾਰੇ ਵੀਰ ਭੈਣ ਭਰਾ ਜਿੰਨੇ ਵੀ ਸਾਡੇ YouTube channel ਨੂੰ ਸਬਸਕ੍ਰਾਈਬ ਕੀਤਾ ਵਾ, ਜਿਨ੍ਹਾਂ ਨੇ ਸਬਸਕ੍ਰਾਈਬ ਹਜੇ ਨਹੀਂ ਕੀਤਾ, ਸਾਰਿਆਂ ਨੂੰ ਆਦੇਸ਼ ਆਦੇਸ਼ ਆਦੇਸ਼। ਸਭ ਤੋਂ ਪਹਿਲਾਂ ਤਾਂ ਇੱਕ ਛੋਟੀ ਜਿਹੀ ਬੇਨਤੀ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਡੇ ਤੱਕ ਇਦਾਂ ਦੀਆਂ ਵੀਡੀਓ ਹੋਰ ਆ ਸਕਣ ਤੇ ਤੁਸੀਂ ਉਹਨਾਂ ਵੀਡੀਓ ਤੋਂ ਆਪਣਾ ਲਾਭ ਲੈ ਸਕੋ। ਮੇਰੇ ਕੋਲ ਜਿੰਨਾ ਵੀ ਇਲਮ ਆ, ਮੈਂ ਉਹ ਸਾਰਾ ਤੁਹਾਨੂੰ ਵੰਡ ਕੇ ਹੀ ਜਾਣਾ ਚਾਹੁੰਦਾ ਗਾ। ਜੋ ਮੈਨੂੰ ਮੇਰੇ ਗੁਰੂ ਨੇ ਦੱਸਿਆ, ਮੈਂ ਉਹ ਹੀ ਤੁਹਾਡੇ ਨਾਲ ਸ਼ੇਅਰ ਕਰਦਾਗਾ ਤੇ ਤੁਸੀਂ ਮੰਤਰਾਂ ਨੂੰ ਸਿੱਧ ਕਰਕੇ ਕਈ ਪ੍ਰਕਾਰ ਦੇ ਕੰਮ ਆਪਾਂ ਲੈ ਸਕਦੇ ਹਾਂ। ਉਸੇ ਕੜੀ ਦੇ ਚੱਲਦੇ ਹੋਏ ਅੱਜ ਤੁਹਾਨੂੰ ਸ਼ਿਵ ਮਹਾਰਾਜ ਦਾ ਮੰਤਰ ਦੇਣ ਜਾ ਰਹੇ ਹਾਂ। ਸ਼ਿਵ ਜੀ ਰੱਖ ਲਓ, ਭੋਲੇਨਾਥ ਰੱਖ ਲਓ, ਸ਼ੰਭੂ ਰੱਖ ਲਓ, ਸ਼ਿਵ ਜੀ ਦਾ ਮੰਤਰ ਹੈ। ਇਹ ਮੰਤਰ ਸਾਤਵਿਕ ਆ ਜੀ, ਨੂਰੀ ਮੰਤਰ ਆ। ਹਰ ਇੱਕ ਇਨਸਾਨ, ਚਾਹੇ ਗੱਦੀ ਕਰਦਾ ਉਹ, ਚਾਹੇ ਗੁਰੂ ਹੈਗਾ, ਚਾਹੇ ਨਹੀਂ ਹੈਗਾ, ਚਾਹੇ ਗੱਦੀ ਨਹੀਂ ਕਰਦਾ, ਹਰ ਇੱਕ ਇਨਸਾਨ ਇਸ ਮੰਤਰ ਦੀ ਸਾਧਨਾ ਕਰ ਸਕਦਾ ਤੇ ਫਲ ਪ੍ਰਾਪਤ ਕਰ ਸਕਦਾ ਹੈਗਾ, ਕਿਉਂਕਿ ਇਹ ਤਾਮਸਿਕ ਮੰਤਰ ਨਹੀਂ, ਕਾਲੇ ਇਲਮ ਦਾ ਮੰਤਰ ਨਹੀਂ ਹੈ, ਸਿੰਪਲ ਮੰਤਰ ਆ। ਚੱਲਦੇ ਜੀ ਮੰਤਰ ਦੀ ਵਿਧੀ ਵੱਲ। ਇੱਕੀ ਦਿਨ ਹਰ ਰੋਜ਼ ਗਿਆਰਾਂ ਮਾਲਾ ਦਾ ਜਾਪ ਕਰਨਾ ਜੀ। ਇੱਕੀ ਦਿਨ ਜਾਪ ਕਰਨਾ ਜੀ ਤੇ ਗਿਆਰਾਂ ਮਾਲਾ ਹਰ ਰੋਜ਼ ਜਾਪ ਕਰਨਾ। ਸਮਾਨ ਇਹ 'ਚ ਕੀ ਲੱਗੂਗਾ ਜੀ? ਸੱਤ ਪਤਾਸੇ ਹਰ ਰੋਜ਼ ਕੋਲੇ ਰੱਖਣੇ ਆ ਜਾਪ ਕਰਨ ਵੇਲੇ, ਤੇ ਜਾਪ ਕਰਨ ਤੋਂ ਮਗਰੋਂ ਉਹ ਪਤਾਸੇ ਕਿਸੇ ਵੀ ਦਰਵੇਸ਼ ਨੂੰ ਜਾਂ ਕੁੱਤੇ ਨੂੰ ਬਾਹਰ ਪਾ ਦੇਣੇ ਆ। ਸਮਾਨ ਵੀ ਥੋੜ੍ਹਾ ਹੀ ਹੈ ਇਹ 'ਚ, ਸੱਤ ਪਤਾਸੇ ਹਰ ਰੋਜ਼ ਰੱਖਣੇ ਆਪਾਂ ਕੋਲੇ, ਇੱਕੀ ਦਿਨ ਰੱਖਣੇ ਆ। ਜਿਵੇਂ ਮੰਨ ਲਓ ਅੱਜ ਆਪਾਂ ਜਾਪ ਸ਼ੁਰੂ ਕੀਤਾ, ਅੱਜ ਵੀ ਸੱਤ ਪਤਾਸੇ ਕੋਲੇ ਰੱਖ ਕੇ ਜਾਪ ਕਰੋ। ਬਾਅਦ ਦੇ ਵਿੱਚ ਉਹ ਪਤਾਸੇ ਚੱਕ ਕੇ ਕਿਸੇ ਬਾਹਰ ਦਰਵੇਸ਼ ਨੂੰ ਪਾ ਦਿਓ। ਕੱਲ੍ਹ ਨੂੰ ਫੇਰ ਜਦੋਂ ਜਾਪ ਕਰਨਾ, ਉਦੋਂ ਫੇਰ ਸੱਤ ਪਤਾਸੇ ਕੋਲੇ ਰੱਖ ਲੈਣੇ ਆ, ਫੇਰ ਉਹ ਜਾਪ ਕਰਨ ਤੋਂ ਮਗਰੋਂ ਪਾ ਦੇਣੇ ਆ। ਬਸ ਇੱਦਾਂ ਹੀ ਕਰੀ ਜਾਣਾ ਇੱਕੀ ਦਿਨ, ਯਾਨੀ ਕਿ ਹਰ ਰੋਜ਼ ਸੱਤ ਪਤਾਸੇ ਕੋਲ ਰੱਖ ਕੇ ਜਾਪ ਕਰਨਾ ਤੇ ਹਰ ਰੋਜ਼ ਹੀ ਦਰਵੇਸ਼ ਨੂੰ ਪਾਉਣੇ ਆ। ਕੰਮ ਕੀ ਕੀ ਕਰੂਗਾ ਇਹ ਮੰਤਰ ਨਾਲ? ਆਪਾਂ ਸੱਪ, ਭੂਤ, ਪ੍ਰੇਤ ਤੋਂ ਮੁਕਤੀ ਪਾ ਸਕਦੇ ਹਾਂ। ਜਿਵੇਂ ਕਈ ਕਹਿੰਦੇ ਸੱਪ ਫੜਨਾ ਹੈ ਨਾ, ਉਹ ਸੱਪ ਫੜ ਵੀ ਸਕਦੇ ਆ ਇਸ ਮੰਤਰ ਦੇ ਨਾਲ, ਕਿਉਂਕਿ ਇਸ ਮੰਤਰ ਦੇ ਜਾਪ ਦੀ ਸਿੱਧੀ ਤੋਂ ਮਗਰੋਂ ਆਪਾਂ ਨੂੰ ਜ਼ਹਿਰ ਨਹੀਂ ਚੜ੍ਹਦਾ ਤੇ ਭੂਤ ਪ੍ਰੇਤ ਤੋਂ ਵੀ ਮੁਕਤੀ ਹੋ ਜਾਂਦੀ ਹੈ। ਜਿੱਥੇ ਇਹ ਮੰਤਰ ਦਾ ਜਾਪ ਹੁੰਦਾ ਹੈਗਾ, ਉੱਥੇ ਭੂਤ ਪ੍ਰੇਤ ਨੇੜੇ ਨਹੀਂ ਆਉਂਦਾ। ਸਮਝ ਗਏ ਜੀ? ਪਹਿਲੀ ਗੱਲ ਤਾਂ ਸੱਪ ਡੰਗ ਹੀ ਨਹੀਂ ਮਾਰਦਾ। ਜਦੋਂ ਇਹ ਮੰਤਰ ਦਾ ਜਾਪ ਕਰਦਾ ਜਿਹੜਾ ਬੰਦਾ, ਉਹਦੇ ਸੱਪ ਡੰਗ ਨਹੀਂ ਮਾਰਦਾ। ਠੀਕ ਹੈ, ਚੱਲਦੇ ਹਾਂ ਜੀ ਮੰਤਰ ਵੱਲ।
ਸ਼ਿਵਜੀ ਕੱਤੇ ਗੌਰਜ ਵੱਟੇ, ਬ੍ਰਹਮਾ ਡਾਰੀ ਫਾਸ, ਸੱਪ ਚੋਰ ਡੈਣ ਛੀ, ਚਾਰੇ ਜਾਣ ਨਿਰਾਸ਼, ਅਸਤ ਅਸਤ ਅਸਤ। ਐਡਾ ਕੀ ਮੰਤਰ ਹੈ ਜੀ। ਸ਼ਿਵਜੀ ਕੱਤੇ ਗੌਰਜਾਂ ਵੱਟੇ, ਬ੍ਰਹਮਾ ਡਾਰੀ ਫਾਸ, ਸੱਪ ਚੋਰ ਡੈਣ ਛੀ, ਚਾਰੇ ਜਾਣ ਨਿਰਾਸ਼, ਅਸਤ ਅਸਤ ਅਸਤ। ਐਡਾ ਕਾ ਮੰਤਰ ਹੈ ਜੀ। ਮੰਤਰ ਫੇਰ ਦੁਬਾਰੇ ਸੁਣ ਲਓ। ਸ਼ਿਵਜੀ ਕੱਤੇ ਗੌਰਜਾਂ ਵੱਟੇ, ਬ੍ਰਹਮਾ ਡਾਰੀ ਫਾਸ, ਸੱਪ ਚੋਰ ਡੈਣ ਛੀ, ਚਾਰੇ ਜਾਣ ਨਿਰਾਸ਼, ਅਸਤ ਅਸਤ ਅਸਤ। ਇੰਨਾ ਕੁ ਮੰਤਰ ਹੈ ਜੀ। ਮੰਤਰ ਨੰਬਰ ਅਠੱਤਰ ਸੀਗਾ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ, ਸ਼ੁਕਰੀਆ।